ਸਲਸਾ ਵਾਹਿਗੁਰੂ ਜੀ ਦੀ ਫਤਿਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਨਸਾਰ ਸਾਬਤ ਸੂਰਤ ਦਸਤਾਰ ਸਿਰਾ ਖੂਬ ਤੇਰੀ ਪਗੜੀ ਮਿੱਠੇ ਤੇਰੇ ਬੋਲ ਪੱਗ ਦੀ ਬਹੁਤ ਹੀ ਅਹਿਮਤ ਸਤਿਗੁਰਾਂ ਨੇ ਦਰਸਾਈ ਹੈ ਦੂਸਰਾ ਧੰ ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਧੰ ਗੁਰੂ ਗੋਬਿੰਦ ਸਿੰਘ ਸਾਹਿਬ ਤੱਕ 10 ਗੁਰੂ ਸਹਿਬਾਨ ਦਸਤਾਰ ਧਾਰੀ ਨੇ ਤੇ ਗੁਰਤਾ ਗੱਦੀ ਦੀ ਵੀ ਦਸਤਾਰ ਸਜਾਉਂਦੇ ਆਏ ਜੋਤੀ ਜੋਤ ਦਿਵਸ ਹੋਣ ਸਾਡੇ ਗੁਰਪੁਰਬ ਹੋਣ ਪ੍ਰਕਾਸ਼ ਪੁਰਬ ਹੋਣ ਅਕਸਰ ਦਸਤਾਰਾਂ ਤੇ ਸਿਰੋ ਪਾਉ ਹੀ ਭੇਟ ਕੀਤੇ ਜਾਂਦੇ ਨੇ ਇੱਥੋਂ ਤੱਕ ਕਿ ਸਿੱਖਾਂ ਦੇ ਘਰ ਚ ਕੋਈ ਬਜ਼ੁਰਗ ਚੜ੍ਹਾਈ ਕਰ ਜਾਏ ਉਹਦੇ ਭੋਗਤੇ ਵੀ ਬਾਪੂ ਦੀ ਪੱਗ ਵੱਡੇ ਪੁੱਤਰ ਦੇ ਸਿਰ ਤੇ ਬੰਨੀ ਜਾਂਦੀ ਹੈ ਬੇਨਾ ਪੱਗ ਤੋਂ ਸਾਡੇ ਘਰਾਂ ਚ ਕੋਈ ਲੀੜਾ ਕੱਪੜਾ ਨਹੀਂ ਦਿੱਤਾ ਜਾਂਦਾ ਮਨੁੱਖ ਦੇ ਸਿਰ ਦੀ ਪੱਗ ਤੇ ਬੀਬੀ ਦੇ ਸਿਰ ਦੇ ਲੀੜੇ ਨੂੰ ਇੱਜ਼ਤ ਸਮਝਿਆ ਜਾਂਦਾ ਹੈ ਔਰ ਉਸ ਇੱਜ਼ਤ ਨੂੰ ਇਹ ਨਹੀਂ ਕਿ ਕੱਲੇ ਸਿੱਖਾਂ ਦੇ ਘਰ ਚ ਹੀ ਉਹ ਇੱਜ਼ਤ ਚਾਹੇ Hindu ਭਰਾ ਹੋਣ Muslim ਹੋਣ Sikh ਹੋਣ ਉਸ ਪੱਗ ਨੂੰ ਕਿਸੇ ਦੇ ਸਿਰ ਤੇ ਰੱਖ ਕੇ ਤਾਂ ਮਾਣ ਕਰਦੇ ਨੇ ਪਰ ਕਿਸੇ ਦੇ ਸਿਰ ਤੋਂ ਪੱਗ ਖਿੱਚ ਕੇ ਉਹਨੂੰ ਨੰਗਾ ਕਰਕੇ ਸ਼ਰਮ ਸ਼ਾਰ ਕਰਨ ਦੀ ਕੋਸ਼ਿਸ਼ ਕਿਤੇ ਵੀ ਉਹ ਨਹੀਂ ਕਰਦੇ ਦਸਤਾਰ ਸਭ ਗੁਰਦੁਆਰਿਆਂ ਵੀ ਹੈ ਛੇਰੀ ਪੰਜਾਬ ਵੀ ਕਦੇ ਸੋਹਣੀ ਦਸਤਾਰ ਸਜਾਉਣ ਵਾਲਿਆਂ ਨੂੰ ਇਨਾਮ ਦਿਆ ਕਰਦੇ ਸਨ ਫਿਰ ਸੱਭ ਜਾਦਿਆਂ ਨੇ ਕਦੇ ਦਸਤਾਰ ਨੂੰ ਐਡੇ ਵਧੀਆ ਟੰਗ ਨਾਲ ਸਿਰ ਤੇ ਦਸਤਾਇਆ ਸਜਾਇਆ ਕਿ ਬਾਬਾ ਫਤਿਹ ਸਿੰਘ ਹੋਣਾਂ ਦੀ ਦਸਤਾਰ ਨੂੰ ਵੇਖ ਕੇ ਕਲਗੀਧਰ ਪਿਤਾ ਨੇ लाਡਲੀ ਫੌਜ ਵੀ ਆਖਿਆ ਬਹੁਤ ਲੰਮਾ ਚੌੜਾ ਇਤਿਹਾਸ ਹੈ ਦਸਤਾਰ ਦਾ ਦਸਤਾਰ ਦੀ ਖਾਤਰ ਸਿੱਖਾਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਘਾਲਣਾ ਘਾਲੀਆਂ ਇਸ ਨੂੰ ਜਿਉਂ ਦਾ ਤਿਉਂ ਰੱਖਣ ਲਈ ਬੜੇ ਸਿਰ ਕੁਰਬਾਨ ਕੀਤੇ ਤੇ ਅੱਜ ਵੀ ਇਹਨਾਂ ਕਕਾਰਾਂ ਦੀ ਖਾਤਰ ਸਿੱਖ ਲੜਾਈ ਲੜ ਰਿਹਾ ਹੈ ਤੇ ਪਿਛਲੇ ਦਿਨੀ ਅਮਰੀਕਾ ਦੇ ਵਿੱਚ ਸਾਨੂੰ ਵੀ ਦਿੱਕਤ ਆਈ ਸੀ ਜਦੋਂ ਕਹਿੰਦੇ ਜੀ ਦਸਤਾਰ ਲਾ ਕੇ ਤਲਾਸ਼ੀ ਦਿਓ ਮੈਂ ਕਿਹਾ ਬਿਲਕੁਲ ਨਹੀਂ ਅਮਰੀਕਾ ਛੱਡ ਕੇ ਚਲੇ ਜਾਵਾਂਗੇ ਅਸੀਂ ਦਸਤਾਰ ਨਹੀਂ ਲਾ ਸਕਦੇ ਉਹਨਾਂ ਨੇ ਇਸ ਗੱਲ ਨੂੰ ਮੰਨਿਆ ਅਗਲੇ ਦਿਨ ਸਾਨੂੰ ਜਹਾਜ਼ 'ਚ ਖੁਦ ਚੜਾਇਆ ਵੀ ਉਹ ਜਿਹੜੀ ਗੱਲ ਹੋ ਗਈ ਆ ਉਹਨੂੰ ਛੱਡ ਕੇ ਅਸੀਂ ਤੁਹਾਡੀ ਦਸਤਾਰ ਦੀ ਕਦਰ ਕਰਦੇ ਨੇ ਅਮਰੀਕਾ ਵਾਲਿਆਂ ਨੇ ਵੀ ਅਗਲੇ ਦਿਨ ਸਾਨੂੰ ਜਹਾਜ਼ ਅਗਲੇ ਦਿਨ ਚੜਾਇਆ ਉਸੇ 에ਰਪੋਰਟ ਤੋਂ ਤੁਹਾਡੀ ਪੱਗ ਨਹੀਂ ਲਵਾਵਾਂਗੇ ਅਸੀਂ ਉਸ ਤਰ੍ਹਾਂ ਨਹੀਂ ਕਰਾਂਗੇ ਜਿਹੜੀ ਗੱਲ ਹੋਈ ਆ ਹੁਣ ਮੈਂ ਜਿਹੜੀ ਗੱਲ ਕਹਿਣੀ ਚਾਹੁੰਨਾ ਆ ਉਹ ਇਹ ਹੈ ਕਿ ਸੁਖਬੀਰ ਬਾਦਲ ਆਪਣੀ ਸਜ਼ਾ ਭੁਗਤਣ ਵਾਸਤੇ ਦਰਬਾਰਸ਼ਾ ਵਾਇਆ ਸਿੰਘ ਸਾਹਾ ਨੇ ਜਿਹੜੇ ਇਹਨਾਂ ਦੇ ਲਾਏ ਹੋਏ ਨੇ ਮੈਂ ਤੇ ਸ਼ੁਰੂ ਤੋਂ ਇਹਨਾਂ ਨੂੰ ਡਰਾਮੇਬਾਜ਼ ਵੀ ਕਹਿੰਨਾ ਇਹਨਾਂ ਨੂੰ ਪੱਖਪਾਤ ਕਰਨ ਵਾਲੇ ਵੀ ਆਖਦਾ ਔਰ ਇਹਨਾਂ ਨੂੰ ਕਰਮਚਾਰੀ ਜਥੇਦਾਰ ਵੀ ਆਖਦਾ ਹੈ ਕਿਉਂਕਿ ਜਿੱਥੇ ਪੱਖਪਾਤ ਹੋਵੇ ਉਹ ਜਥੇਦਾਰ ਨਹੀਂ ਹੁੰਦੇ ਜਿਹੜੇ ਜਥੇਦਾਰ ਨੇ ਉਹ ਕਦੇ ਪੱਖਪਾਤੀ ਨਹੀਂ ਹੁੰਦੇ ਉਹ ਸੱਚ ਦੀ ਗੱਲ ਕਰਦੇ ਨੇ ਧੜੇ ਤੇ ਥੜੇ ਤੋਂ ਮੁਕਤ ਹੋ ਕੇ ਸਵਿਧਾਨ ਦੀ ਗੱਲ ਕਰਦੇ ਆ ਪਰ ਇੱਥੇ ਸਵਿਧਾਨ ਨੂੰ ਅੱਖੋਂ ਪਰੋਖੇ ਕਰਕੇ ਜੋ ਕੁਝ ਇਹ ਡਰਾਮੇ ਕੀਤੇ ਗਏ ਤੇ ਚੱਲ ਰਹੇ ਨੇ ਉਹਨਾਂ ਦੇ ਦੌਰਾਨ ਕਹਿਣ ਨੂੰ ਸਜ਼ਾ ਹੈ ਪਰ ਵਿਖਾਉਣ ਨੂੰ ਸੇਵਾ ਵਿਖਾਇਆ ਜਾ ਰਿਹਾ ਹੈ ਔਰ ਉਸ ਸੇਵਾ ਦੇ ਸਜਾ ਨੂੰ ਸੇਵਾ ਬਣਾ ਕੇ ਪੇਸ਼ ਕਰਨ ਵੇਲੇ ਜਦੋਂ ਸੁਖਬੀਰ ਬਾਦਲ ਉਥੇ ਬਰਸ਼ਾ ਲੈ ਕੇ ਬੈਠਦੇ ਨੇ ਤੇ ਨਰੈਣ ਸਿੰਘ ਚੌੜਾ ਜਿਨ੍ਹਾਂ ਨੂੰ ਮੌਕੇ ਤੇ ਗੋਲੀ ਚਲਾਉਂਦੇ ਫੜਿਆ ਗਿਆ ਕਿ ਉਹ ਉਹਨਾਂ ਨੂੰ ਉਥੇ ਮਾਰਨ ਵਾਸਤੇ ਆਏ ਜਿਸ ਦੀ ਨਖੇਦੀ ਸਾਰਿਆਂ ਨੇ ਕੀਤੀ ਹੈ ਕਿ ਗੋਲੀ ਚਲਾਉਣੀ ਮਾੜੀ ਗੱਲ ਸੀ ਅਸੀਂ ਵੀ ਕਹਿੰਨੇ ਗੁਰੂ ਘਰ ਚ ਗੋਲੀ ਚਲਾਉਣੀ ਠੀਕ ਨਹੀਂ ਕਿਤੇ ਵੀ ਹੋਵੇ ਕੋ ਮੰਦਿਰ ਮਸੀਤ ਹੈ ਕਿਤੇ ਵੀ ਹੈ ਮੈਂ ਕਹਿਣਾ ਵੀ ਇਹ ਖਿਆਲ ਰੱਖਣ ਦੀ ਜ਼ਰੂਰਤ ਹੈ ਵੀ ਇਹ ਮਹਾਨ ਸੱਚਖੰਡ ਸ੍ਰੀ ਦਰਬਾਰ ਸਾਹਿਬ ਹੈ ਅਸੀਂ ਇਹਦੀ ਮਾਨ ਮਰਜਾਦਾ ਦਾ ਖਿਆਲ ਰੱਖਣਾ ਹੈ ਔਰ ਜਿਹੜਾ ਵੀ ਗੁਰੂ ਘਰ ਚ ਆਉਂਦਾ ਆ ਸਨਮਾਨਯੋਗ ਹੈ ਕੋਈ ਦਿੱਕਤ ਨਹੀਂ ਅਸੀਂ ਕਿਸੇ ਨੂੰ ਜਲੀਲ ਨਹੀਂ ਕਰਦੇ ਪਰ ਇੱਥੇ ਸੋਚਣ ਵਾਲੀ ਗੱਲ ਇਹ ਵੀ ਹੈ ਕਿ ਇੱਕ ਬੰਨੇ ਚੌੜੇ ਨੇ ਗੋਲੀ ਚਲਾਈ ਆ ਨਰੈਣ ਸਿੰਘ ਹੋਣਾ ਨੇ ਸਾਰਿਆਂ ਨੇ ਕਿਹਾ ਗਲਤ ਹੈ ਪਰ ਉਹਦੀ ਗੋਲੀ ਨਾਲ ਬੰਦਾ ਨਹੀਂ ਮਰਿਆ ਦੂਜੇ ਬੰਨੇ ਉਸੇ ਜਗ੍ਹਾ ਤੇ ਸੁਖਵੀਰ ਬਾਦਲ ਨੇ ਮੰਨਿਆ ਕਿ ਸਰਕਾਰ ਵੇਲੇ ਗੋਲੀਆਂ ਚੱਲੀਆਂ ਨੌਜਵਾਨ ਮਰੇ ਉਹਨਾਂ ਦੇ ਗੁਨਾਹਾਂ ਦੀ ਮਾਫੀ ਮੰਗ ਰਹਾ ਆ ਉਹ ਕਹਿ ਰਹੇ ਨੇ ਕਿ ਸਾਡੀ ਗੋਲੀ ਨਾਲ ਮਰੇ ਇੱਥੇ ਮਰੇ ਨਹੀਂ ਤੇ ਫਿਰ ਸਜ਼ਾ ਤਾਂ ਜੇ ਨਰੈਣ ਸਿੰਘ ਚੌੜੇ ਦੀ ਬਣਦੀ ਹੈ ਤੇ ਫਿਰ ਸੁਖਵੀਰ ਬਾਦਲ ਦੀ ਵੀ ਬਣਦੀ ਹੈ ਦੂਸਰੀ ਗੱਲ ਜਦੋਂ ਨਰੈਣ ਸਿੰਘ ਚੌੜੇ ਨੇ ਗੋਲੀ ਚਲਾਈ ਤੇ ਪੁਲਿਸ ਨੇ ਉਹਨੂੰ ਆਪਣੀ ਹਿਰਾਸਤ ਵਿੱਚ ਲੈ ਲਿਆ ਹੁਣ ਤੇ ਕੋਈ ਟੁਕਨੀ ਸੀ ਬਣਦੀ ਉਹਦੇ ਤੇ ਹਮਲਾ ਕਰਨ ਦੀ ਪਰ ਬਾਦਲ ਕਿਆਂ ਦਾ ਇੱਕ ਪ੍ਰਧਾਨ ਪਠਾਨਕੋਟ ਦਾ ਜਿਹੜਾ ਅਕਾਲੀ ਦਲ ਉਹ ਕਹਿਣ ਨੂੰ ਝੂਠ ਪ੍ਰਧਾਨ ਹੈ ਪਰ ਮੈਨੂੰ ਝੂਠ ਪ੍ਰਧਾਨ ਕਹਾਵਾਂਗਾ ਉਹਦੀ ਮੈਨੂੰ ਆ ਕਾਪੀ ਕਾਕੇ ਤੁਹਾਡੇ ਕੋਲ ਹੈਗੀ ਤੇ ਮੈਨੂੰ ਵਿਖਾਓ ਮੈਂ ਲਾਈਵ ਦੇ ਵਿੱਚ ਸੰਗਤ ਨੂੰ ਵਿਖਾਉਣੀ ਚਾਹੁੰਦਾ ਐ ਕਿ ਉਹ ਬੰਦਾ ਕੌਣ ਹੈ ਉਹ ਦੇਖੋ ਉਸ ਨੇ ਪਿੱਛੋਂ ਜਾ ਕੇ ਹਮਲਾ ਕਰਕੇ ਨਰੈਣ ਸਿੰਘ ਚੌੜੇ ਦੇ ਸਿਰ ਤੋਂ ਪੱਗ ਖਿੱਚ ਕੇ ਲਿਆਂਦੀ ਤੁਸੀਂ ਵੀਡੀਓ ਵੇਖ ਸਕਦੇ ਹੋ ਮੈਂ ਉਹਦਾ ਲਿੰਕ ਇਹ ਲਾਈਵ ਦੇ ਥੱਲੇ ਪਾਵਾਂਗਾ ਉਹ ਤੁਹਾਨੂੰ ਮੈਂ ਵਿਖਾਉਣਾ ਹੈ ਕਿ ਇਹ ਬੰਦਾ ਕੌਣ ਹੈ ਇਹਦਾ ਨਾਂ ਹੈ ਜੀ ਜਸਪ੍ਰੀਤ ਸਿੰਘ ਰਾਣਾ ਜੋਧ ਅਕਾਲੀ ਦਲ ਦਿਹਾਤੀ ਪ੍ਰਧਾਨ ਜਿਹੜਾ ਨਰੈਣ ਸਿੰਘ ਚੌੜੇ ਦੀ ਪੱਗ ਲਾ ਰਿਹਾ ਹੈ ਇਨੂੰ ਜੇ ਪੱਗ ਦੀ अहमਤ ਦਾ ਪਤਾ ਹੁੰਦਾ ਮੈਂ ਇਹਨੂੰ ਜੂਠ ਪ੍ਰਧਾਨ ਹੀ ਕਹਾਂਗਾ ਕਿ ਜੂਠਾਂ ਦੇ ਪ੍ਰਧਾਨ ਨੇ ਅਕਾਲੀ ਦੇ ਨਹੀਂ ਅਕਾਲੀ ਦਲ ਸ਼ਬਦ ਵਰਤ ਰਿਹਾ ਹੈ ਅਕਾਲੀ ਕਦੀ ਕਿਸੇ ਦੇ ਸਿਰ ਤੋਂ ਪੱਗ ਨਹੀਂ ਖੇਚਦਾ ਉਹ ਕਿਸੇ ਦੀ ਡਿੱਗੀ ਹੋਈ ਪੱਗ ਤਾਂ ਸਿਰ ਤੇ ਰੱਖ ਸਕਦਾ ਹੈ ਪਰ ਕਿਸੇ ਦੇ ਸਿਰ ਤੋਂ ਪੱਗ ਲਾ ਕੇ ਭੱਜ ਨਹੀਂ ਸਕਦਾ ਇਹ ਤੇ ਸ਼ੁਕਰ ਕਰੇ ਬਚ ਗਿਆ ਇੰਨੇ ਚਿਰ ਤਾਂ ਸਿੱਖ ਪੱਗ ਲਾਉਣ ਵਾਲੇ ਦਾ ਸਿਰ ਲਾ ਕੇ ਲੈ ਆਉਂਦੇ ਔਰ ਮੈਂ ਨਹੀਂ ਚਾਹੁੰਦਾ ਇਹ ਗੱਲਾਂ ਠੀਕ ਨਹੀਂ ਔਰ ਇਸ ਬੰਦੇ ਨੇ ਪਾਗਲਾਈ ਆ ਤੇ ਜਥੇਦਾਰਾਂ ਨੂੰ ਪੁੱਛਣਾ ਚਾਹੁੰਨਾ ਹੈ ਜਾਂ ਸ਼੍ਰੋਮਣੀ ਕਮੇਟੀ ਦੇ ਮੈਂਬਰ ਪ੍ਰਧਾਨ ਬਦਲ ਲਾਣੇ ਨੂੰ ਪੁੱਛਣਾ ਚਾਹੁੰਨਾ ਹੈ ਕਿ ਵਿਰੋਧ ਨੂੰ ਇੱਕ ਪਾਸੇ ਰੱਖੋ ਗੱਲ ਸਵਿਧਾਨ ਤੇ ਸਦਾ ਸਿਧਾਂਤ ਦੀ ਕਰੋ ਕਿ ਜੇ ਨਰੈਣ ਸਿੰਘ ਚੌੜੇ ਤੇ ਕਾਨੂੰਨੀ ਕਾਰਵਾਈ ਬਣਦੀ ਹੈ ਤੇ ਸਰਕਾਰ ਕਰੇ ਤੁਸੀਂ ਹੱਲਾ ਕਰਕੇ ਪੱਗ ਲਾ ਕੇ ਇਹਦੀ ਨਖੇਦੀ ਤੁਸੀਂ ਕਿਉਂ ਨਹੀਂ ਕੀਤੀ ਜੇ ਉਹ ਨਖੇਦੀ ਬਣਦੀ ਸੀਗੀ ਪਿੰਦਰੈਣ ਸਿੰਘ ਚੌੜੇ ਨੇ ਗਲਤ ਕੀਤਾ ਹੈ ਮੰਨ ਲਿਆ ਵੀ ਉਹਨੂੰ ਉੱਥੇ ਗੋਲੀ ਨਹੀਂ ਸੀ ਚਲਾਉਣੀ ਚਾਹੀਦੀ ਉਹਨੇ ਹਮਲਾ ਕੀਤਾ ਮਾੜੀ ਗੱਲ ਮੰਨ ਲਓ ਪਰ ਇਹ ਮਾੜੀ ਨਹੀਂ ਕਿ ਤੁਸੀਂ ਉਹਦੇ ਸਿਰ ਤੋਂ ਪੱਗ ਲਾ ਕੇ ਲੈ ਕੇ ਆਓ ਇਹ ਪੱਗ ਪੁਲਿਸ ਵਾਲੇ ਲਾਉਣ ਤੇ ਤੁਸੀਂ ਰੌਲਾ ਪਾਉਨੇ ਹੋ ਵੀ ਇਹਨਾਂ ਤੇ ਪਰਚਾ ਹੋਣਾ ਚਾਹੀਦਾ ਤੇ ਇੱਥੇ ਤੇ ਪੁਲਿਸ ਵਾਲੇ ਵੀ ਮੈਂ ਕਹਿੰਨਾ ਉਹਨਾਂ ਨੇ ਇਹਦੀ ਪੱਗ ਨੂੰ ਹੱਥ ਨਹੀਂ ਪਾਇਆ ਇੱਥੇ ਤੇ ਪੁਲਿਸ ਨੇ ਵੀ ਵਤੀਰਾ ਜਿਹੜਾ ਸੀਗਾ ਉਹਨਾਂ ਨੇ ਕਾਨੂੰਨਨ ਤੌਰ ਤੇ ਬੰਦਾ ਹਿਰਾਸਤ ਚ ਲਿਆ ਪਰ ਉਹਨਾਂ ਜਲੀਲ ਨਹੀਂ ਕੀਤਾ ਤੇ ਇੱਕ ਇੱਥੇ ਇੱਕ ਗੱਲ ਮੈਂ ਹੋਰ ਵੀ ਕਹਿਣੀ ਚਾਹੁੰਦਾ ਜਦੋਂ ਪਟਿਆਲੇ ਦੇ ਵਿੱਚ ਇੱਕ ਕਾਂਡ ਵਾਪਰਿਆ ਸੀਗਾ ਨਿਆਂਗ ਸਿੰਘਾਂ ਦੇ ਨਾਲ ਕੋਈ ਗੱਲ ਹੋਈ ਉਹਨਾਂ ਨੇ ਕਿਰਪਾਨ ਮਾਰੀ ਤੇ ਇੱਕ ਪੁਲਿਸ ਅਫਸਰ ਦਾ ਹੱਥ ਕਟਿਆ ਗਿਆ ਗੁੱਟ ਵੱਢਿਆ ਗਿਆ ਬੜਾ ਬਵਾਲ ਖੜਾ ਹੋਇਆ ਔਰ ਜਦੋਂ ਉਹਨਾਂ ਨੂੰ ਉੱਥੇ ਪੇਸ਼ ਕੀਤਾ ਗਿਆ ਅਦਾਲਤ ਦੇ ਵਿੱਚ ਤੇ ਨੰਗੇ ਸਿਰ ਤੇ ਨੰਗੇ ਪੈਰੀ ਉਹ ਜਦੋਂ ਵੀਡੀਓ ਮੇਰੇ ਕੋਲੇ ਆਈ ਉਸ ਵਕਤ ਉੱਥੇ ਔਲਖ ਸਾਹਿਬ ਆਈਜੀ ਦੇ ਅਹੁਦੇ ਤੇ ਸਨ ਮੈਂ ਭੁੱਲਦਾ ਨਾ ਹੋਵਾਂ ਜਤਿੰਦਰਪਾਲ ਸਿੰਘ ਜੀ ਔਲਖ ਜਿਹੜੇ ਅੰਮ੍ਰਿਤਸਰ ਸਾਹਿਬ ਵੀ ਰਹਿ ਕੇ ਗਏ ਔਰ ਉਹਨਾਂ ਤੋਂ ਹੀ ਗਰੀਬ ਲੋਕਾਂ ਦੇ ਕਈ ਕੰਮ ਵੀ ਕਰਾ ਕੇ ਦਿੱਤੇ ਜਿਹੜੇ ਇੱਕ ਰੁਪਏ ਦਾ ਵੀ ਉਹਨਾਂ ਨੇ ਕਦੇ ਰਵਾਇداری ਨਹੀਂ ਦਿਖਾਈ ਔਰ ਉਥੇ ਪਟਿਆਲੇ ਦੇ ਵਿੱਚ ਉਹਨਾਂ ਨੂੰ ਮੈਂ ਫੋਨ ਕਰਕੇ ਉਦੋਂ ਉਸ ਵਕਤ ਕਿਹਾ ਸੀਗਾ ਵੀ ਔਲਖ ਸਭ ਠੀਕ ਹੈ ਪੁਲਿਸ ਕਾਨੂੰਨੀ ਕਾਰਵਾਈ ਕਰੇ ਪਰ ਕਿਸੇ ਦੀ ਪੱਗ ਲਾਉਣੀ ਤੇ ਉਹਨੂੰ ਨੰਗੇ ਪੈਰੀ ਤੇ ਨੰਗੇ ਸਿਰ ਨਿਹੰਗ ਸਿੰਘ ਨੂੰ ਇਸ ਤਰ੍ਹਾਂ ਜਲੀਲ ਕਰਕੇ ਅਦਾਲਤ 'ਚ ਖੜਨਾ ਇਹ ਕਾਨੂੰਨ ਹੈ ਉਹ ਕਹਿੰਦੇ ਭਾਈ ਸਾਹਿਬ ਫੋਨ ਬੰਦ ਕਰੋ ਉਸੇ ਵਕਤ ਉਹਨਾਂ ਪੁਲਿਸ ਅਫਸਰਾਂ ਦੀ ਕਲਾਸ ਲਈ ਔਰ ਕਹਿੰਦੇ ਜਿੰਨਾ ਚਿਰ ਬੈਠਾ ਹੈ ਨਾ ਭਾਈ ਸਾਹਿਬ ਅੱਜ ਤੋਂ ਬਾਅਦ ਮੈਂ ਕਿਸੇ Hindu ਭਰਾ ਹੋਵੇ ਕੋ Muslim ਹੋਵੇ ਕੋ Sikh ਹੋਵੇ ਕਾਨੂੰਨਨ ਤੌਰ ਤੇ ਜਿਹੜੀ ਕਾਰਵਾਈ ਬਣਦੀ ਹੋਊਗੀ ਕਰਾਂਗੇ ਪਰ ਅਸੀਂ ਕਿਸੇ ਨੂੰ ਜਲੀਲ ਕਰਨ ਵਾਲੀ ਗੱਲ ਨਹੀਂ ਹੁਣ ਦਿਆਂਗੇ ਔਰ ਵਾਕਈ ਜਿੰਨਾ ਚਿਰ ਉੱਥੇ ਰਹਿ ਉਹਨਾਂ ਨੇ ਖਿਆਲ ਵੀ ਰੱਖਿਆ ਵੀ ਇੱਥੇ ਕੋਈ ਗੱਲ ਨਾ ਹੋਵੇ ਪੂਰਾ ਖਿਆਲ ਰੱਖਣ ਦਾ ਯਤਨ ਕੀਤਾ ਇੱਥੇ ਪੁਲਿਸ ਨੇ ਪੱਗ ਨਹੀਂ ਲਾਈ ਇਥੇ ਅਕਾਲੀ ਦਲ ਦੀ ਝੂਠ ਨੇ ਪੱਗ ਲਾਈ ਆ ਜਿਹੜਾ ਪਠਾਨਕੋਟ ਦਾ ਪ੍ਰਧਾਨ ਲਾਇਆ ਹੋਇਆ ਅਕਾਲੀ ਦਲ ਨੇ ਇਥੇ ਸੁਖਬੀਰ ਬਾਦਲ ਨੇ ਹੁਣ ਨਖੇਦੀ ਕੀਤੀ ਜਾਂ ਕਿਸੇ ਜਥੇਦਾਰ ਨੇ ਕੀਤੀ ਤੇ ਫਿਰ ਕੀ ਆਖੀਏ ਕਿ ਤੁਸੀਂ ਪੱਗ ਦੇ ਵੈਰੀ ਹੋ ਤੁਸੀਂ ਪੱਗ ਦੇ ਖਿਲਾਫ ਹੋ ਪੱਗਾਂ ਰੋਲਣ ਵਾਲਿਆਂ ਚ ਤੁਸੀਂ ਹੋ ਪੱਗ ਤੇ ਪੱਗ ਹੀ ਆ ਇਹ ਪੱਗ ਕਲਗੀਧਰਪਿਤਾ ਦੀ ਹੈ ਇਹ 10 ਗੁਰੂ ਸਹਿਬਾਨਾਂ ਨੇ ਦਿੱਤੀ ਹੋਈ ਦਾਤ ਐ ਇਹਨੂੰ ਰੋਲਿਆ ਨਹੀਂ ਜਾ ਸਕਦਾ ਸਿਰ ਤੋਂ ਪੱਗ ਲੈ ਜੇ ਤੇ ਸਿਰ ਕਰਨੇ ਕੀ ਉਸ ਸਿਰ ਦਾ ਫਾਇਦਾ ਕੀ ਇਸ ਲਈ ਅਸੀਂ ਭਾਈ ਨਰੈਣ ਸਿੰਘ ਚੌੜੇ ਦੇ ਸਿਰ ਤੋਂ ਲੱਖੀ ਹੋਈ ਪੱਗ ਦੀ ਵੀ ਨਖੇਦੀ ਕਰਦੇ ਆ ਇਹ ਗਲਤ ਕੀਤਾ ਆ ਔਰ ਅਕਾਲੀ ਦਲ ਵਾਲਿਓ ਬਾਦਲ ਕਿਓ ਤੁਸੀਂ ਇਸ ਗੱਲ ਦੀ ਸਾਰੇ ਮਾਫੀ ਮੰਗੋ ਔਰ ਜਥੇਦਾਰ ਵੀ ਇਸ ਗੱਲ ਦੀ ਮਾਫੀ ਮੰਗਣ ਹੁਣ ਪੰਥ ਤੋਂ ਕਿ ਤੁਸੀਂ ਇਸ ਗੱਲ ਦੀ ਨਖੇਦੀ ਕਿਉਂ ਨਹੀਂ ਕੀਤੀ ਤੁਹਾਡੀ ਬਣਦੀ ਸੀਗੀ ਤੇ ਦੂਸਰਾ ਵੀ ਮੈਂ ਬੇਨਤੀ ਕਰ ਦੇਣਾ ਅਗਰ ਕਿਸੇ ਨੇ ਉਹਦੇ ਤੇ ਕੋਈ ਕਾਰਵਾਈ ਨਾ ਕੀਤੀ ਤੇ ਅੰਮ੍ਰਿਤਸਰ ਸਾਹਿਬ ਦੇ ਸੀਪੀ ਨੂੰ ਮੈਂ ਜ਼ਰੂਰ ਚਿੱਠੀ ਦਿਆਂਗਾ ਕਿ ਇਹ ਨਰੈਣ ਸਿੰਘ ਚੌੜੇ ਦੇ ਸਿਰ ਤੋਂ ਪੱਗ ਖਿੱਚ ਕੇ ਭੱਜਣ ਵਾਲੇ ਤੇ ਉਹੀ ਮੁਕੱਦਮਾ ਦਰਜ ਕੀਤਾ ਜਾਏ ਜਿਹੜਾ ਭਾਈ ਹਵਾਰੇ ਦੇ ਹਰਾਸਤ ਵਿੱਚ ਅਦਾਲਤ ਤੇ ਲਜਾਣ ਵਾਲੇ ਉਹ ਮਗਰੋਂ ਆ ਕੇ ਇੱਕ ਬੰਦੇ ਨੇ ਸ਼ਿਵ ਸ਼ੈਨਾ ਦਾ ਕੋਈ ਸੀਗਾ ਜਿੰਨੇ ਹੱਲਾ ਕੀਤਾ ਸੀਗਾ ਪੁਲਿਸ ਨੇ ਉਹਦੇ ਤੇ ਮੁਕਦਮਾ ਦਰਜ ਕਰ ਦਿੱਤਾ ਸੀਗਾ ਉਸ ਹਰਾਸਤ ਦੇ ਵਿੱਚ ਬੰਦੇ ਤੇ ਹਮਲਾ ਕਰਨ ਦਾ ਕੀ ਖਮਿਆਜਾ ਨੂੰ ਭੁਗਤਣਾ ਪਿਆ ਸੀਗਾ ਇੱਥੇ ਕੇਸ ਵੀ ਦਰਜ ਹੋਵੇ ਦੂਸਰਾ 295A ਦਾ ਪਰਚਾ ਇਸ ਬੰਦੇ ਤੇ ਦਰਜ ਹੋਣਾ ਚਾਹੀਦਾ ਹੈ ਅਗਰ ਕਿਸੇ ਨੇ ਨਾ ਕਰਾਇਆ ਅਸੀਂ ਜਰੂਰ ਕਰਾਵਾਂਗੇ ਕਿਉਂ ਇਥੇ ਮਸਲਾ ਪੱਗ ਦਾ ਹੈ ਇਹ ਨਹੀਂ ਸਰਕਾਰ ਪੱਗ ਲਾਵੇ ਤੇ ਅਸੀਂ ਗੁਲਾਮ ਤੇ ਜਦੋਂ ਤੁਸੀਂ ਲਾਵੋ ਉਦੋਂ ਤੁਹਾਡੀ ਗੁਲਾਮੀ ਕਿੱਥੇ ਜਾਂਦੀ ਹੈ ਇਹ ਗਲਤ ਗੱਲ ਹੈ ਇਸ ਲਈ ਇਹ ਪੱਗ ਦਾ ਮਸਲਾ ਆ ਤੇ ਅਸੀਂ ਨਹੀਂ ਚਾਹੁੰਦੇ ਕਿਸੇ ਦੀ ਪੱਗ ਨੂੰ ਐਵੇਂ ਰੋਲਿਆ ਜਾਵੇ ਹਾਂ ਭਾਈ ਚੌੜੇ ਨੇ ਜਿਹੜੀ ਉੱਥੇ ਗੱਲ ਕੀਤੀ ਉਹਨੇ ਗੋਲੀ ਚਲਾਈ ਉਹਨੇ ਜੋ ਵੀ ਉਹ ਹੋਇਆ ਉਹਦੀ ਕਾਨੂੰਨਨ ਤੌਰ ਤੇ ਜਿਹੜੀ ਕਾਰਵਾਈ ਬਣਦੀ ਪੁਲਿਸ ਕਰੇ ਸਾਨੂੰ ਕੋਈ ਦਿੱਕਤ ਨਹੀਂ ਪਰ ਪੱਗ ਲਾਉਣ ਵਾਲੀ ਗੱਲ ਦੀ ਅਸੀਂ ਨਖੇਦੀ ਕਰਦੇ ਆਂ ਔਰ ਇਸ ਤੇ ਕਾਰਵਾਈ ਵੀ ਕਰਵਾਵਾਂਗੇ ਸੰਗਤ ਨੂੰ ਵੀ ਅਪੀਲ ਕਰਦੇ ਆਂ ਇਸ ਗੱਲ ਦਾ ਵੱਧ ਤੋਂ ਵੱਧ ਵਿਰੋਧ ਕੀਤਾ ਜਾਏ ਕਿਉਂਕਿ ਇਹ ਪੱਗ ਦਾ ਮਸਲਾ ਹੈ ਤੇ ਪੱਗ ਜਿਹੜੀ ਐ ਸਿੱਖ ਦੇ ਸਿਰ ਦਾ ਤਾਜ ਹੈ ਜਿਹੜਾ ਦੂਸਰਿਆਂ ਨੂੰ ਵੀ ਪੱਗਾਂ ਦਿੰਦਾ ਏ ਤੇ ਪੱਗਾਂ ਦੀ ਗੱਲ ਰੱਖਦਾ ਏ ਇੱਥੇ ਤੇ ਗੁਰੂ ਘਰਾਂ 'ਚ ਜਿਨ੍ਹਾਂ ਨੇ ਪੁੱਤ ਕੁਰਬਾਨ ਕਰ ਦਿੱਤੇ ਮਹਾਰਾਜ ਜੀ ਨੇ ਜਦੋਂ ਪੁੱਛਿਆ ਕਿ ਦੱਸੋ ਕੀ ਚਾਹੀਦਾ ਤੁਹਾਨੂੰ ਗੁਰੂ ਘਰ 'ਚੋਂ ਕੀ ਤੁਹਾਡੇ ਲਈ ਅਰਦਾਸ ਕਰੀਏ ਉਸ ਵਕਤ ਪੀਰ ਜੀ ਵਰਗਿਆਂ ਨੇ ਵੀ ਦਸਤਾਰ ਹੀ ਮੰਗੀ ਸੀ ਮਹਾਰਾਜ ਦਸਤਾਰ ਦੇ ਦਿਓ ਦਸਤਾਰ ਸਭ ਕੁਝ ਹੈ ਇਸ ਲਈ ਆਓ ਮੈਂ ਏਡੀ ਨਖੇਦੀ ਵੀ ਕਰਦਾ ਤੇ ਇਥੇ ਕਾਰਵਾਈ ਦੀ ਗੱਲ ਵੀ ਕਰਦਾ ਤੇ ਪ੍ਰਸ਼ਾਸਨ ਨੂੰ ਵੀ ਆਖਦਾ ਹੈ ਇਹਦੇ ਤੇ ਕਾਰਵਾਈ ਕੀਤੀ ਜਾਏ ਤੇ ਪ੍ਰਸ਼ਾਸਨ ਜਿੱਥੇ ਇਥੇ ਧਿਆਨ ਰੱਖਿਆ ਹੈ ਬਾਕੀ ਥਾਵਾਂ ਤੇ ਵੀ ਧਿਆਨ ਰੱਖਣ ਕਿਸੇ ਦੀ ਪੱਗ ਜਿਹੜੀ ਆ ਕਿ ਕੋਈ ਵੀ ਧਰਮ ਦਾ ਕਿਉਂ ਨਾ ਹੋਵੇ ਉਹਦੇ ਧਾਰਮਿਕ ਚਿੰਨ ਜਿਹੜੇ ਨੇ ਉਹਨਾਂ ਦਾ ਖਿਆਲ ਜ਼ਰੂਰ ਰੱਖਿਆ ਜਾਏ ਠੀਕ ਹੈ ਕੋਈ ਕੋਈ ਕਰਾਇਮ ਕਰਦਾ ਤੇ ਉਹਦੀ ਸਜ਼ਾ ਨੂੰ ਦੇਣੀ ਚਾਹੀਦੀ ਹੈ ਵਾਹਿਗੁਰਜੀ ਦਾ ਕਲ ਸਾਹਿਬ ਵਾਹਿਗੁਰਜੀ ਕੀ ਫਤ